ਬੀਬੀ ਗਗਨ ਮਾਨ ਗੁੱਸੇ ਹੋ ਗਈ ਸੀ ਤੇ ਫੇਰ ਵਾਪਸੀ ਕਰ ਗਈ ਹੈ। ਗੁੱਸੇ ਹੋਈ ਸੀ ਆਮ ਆਦਮੀ ਪਾਰਟੀ ਦੇ ਨਾਲ ਤੇ ਕੇਜਰੀਵਾਲ ਦੇ ਕਹਿਣ ਦੇ ਉੱਤੇ ਉਸਨੇ ਜਿਹੜਾ ਆਪਣਾ ਗੁੱਸਾ ਠੰਡਾ ਕਰ ਲਿਆ, ਪਰ Bhagwantmaan ਦੇ ਨਾਲ ਟਸਲ ਹਜੇ ਵੀ ਬਰਕਰਾਰ ਆ। ਤੁਹਾਨੂੰ ਦੱਸ ਦਿੰਨੇ ਆ, ਬੀਬੀ anmolgaganmaan ਜਿਹਨੇ ਸਿਆਸਤ ਤੋਂ ਅਸਤੀਫਾ ਦੇ ਦਿੱਤਾ ਸੀ ਗੁੱਸੇ ਹੋ ਕੇ, ਨਾਲ ਲਿਖਿਆ ਸੀ ਕਿ ਭਾਰੀ ਮਨ ਦੇ ਨਾਲ ਅਸਤੀਫਾ ਦੇਣ ਲੱਗੀ ਆ। ਹੁਣ ਦੱਸ ਦਿੱਤਾ, ਲੋਕ ਜਾਣਨਾ ਚਾਹੁੰਦੇ ਸੀ ਵੀ ਅਸਤੀਫਾ ਦਿੱਤਾ ਵੀ ਆ, ਅਸਤੀਫਾ ਵਾਪਸ ਵੀ ਲੈ ਲਿਆ, ਆਖਰ ਕਾਰਨ ਕੀ ਸੀ ਅਸਤੀਫੇ ਦੇ? ਅਸਤੀਫਾ ਦਿੱਤਾ ਕਿਉਂ ਸੀ ਤੇ ਅਸਤੀਫਾ ਵਾਪਸ ਕਿਸ ਸ਼ਰਤ ਤੇ ਲੈ ਲਿਆ? ਸਾਰਾ ਸੱਚ ਸਾਹਮਣੇ ਆ ਗਿਆ। ਅਸਤੀਫੇ ਦੇ ਕਾਰਨ ਵੀ ਪਤਾ ਲੱਗ ਗਏ ਤੇ ਵਾਪਸ ਲੈਣ ਦੇ ਕਾਰਨ ਵੀ ਪਤਾ ਲੱਗ ਗਏ। ਦਰਅਸਲ ਖਰੜ ਹਲਕਾ ਜਿਹੜਾ ਇਹ ਚੰਡੀਗੜ੍ਹ ਦੇ ਜਮਾਂ ਲਾਗੇ ਲੱਗਦਾ, ਇਹਨੂੰ ਹੀਰਿਆਂ ਦੀ ਖਾਣ ਕਹਿ ਦਈਏ ਤਾਂ ਅਤਕਥਨੀ ਨਹੀਂ, ਕਿਉਂਕਿ ਇੱਥੋਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਖਰੜ ਹਲਕੇ ਦੀਆਂ, ਖਾਸ ਕਰਕੇ ਖਰੜ ਸ਼ਹਿਰ ਦੀਆਂ, ਕੁਰਾਲੀ ਵਗੈਰਾ ਜਿਹੜੇ ਸ਼ਹਿਰ ਆ, ਇੱਥੇ ਕੰਸਟਰਕਸ਼ਨ ਦਾ ਕੰਮ ਚੱਤੋ ਪੈਰ ਚੱਲਦਾ। ਇੱਕ ਇੱਥੇ ਬਣ ਰਿਹਾ ਨਵਾਂ ਨਿਆ ਗਾਉਂ ਦਸ ਬਾਰਾਂ ਹਜ਼ਾਰ ਕਿੱਲੇ 'ਚ। ਹਰ ਇੱਕ ਚਾਹੁੰਦਾ ਕਿ ਉਹ ਵੱਡੇ ਚੰਡੀਗੜ੍ਹ ਸ਼ਹਿਰ ਦੇ ਨਜ਼ਦੀਕ ਜਾਵੇ, ਇਸ ਕਰਕੇ ਪੰਜਾਬ 'ਚੋਂ ਮੋਸਟਲੀ ਜਿਹੜੇ ਲੋਕ ਆ ਉਹ ਇੱਧਰ ਨੂੰ ਮੂਵ ਹੋ ਰਹੇ ਆ, ਕਿਉਂਕਿ ਇੱਥੇ ਵੱਡੀਆਂ ਕੰਪਨੀਆਂ, ਰੁਜ਼ਗਾਰ ਦੇ ਸਾਧਨ ਵੱਧ ਆ। ਹਲਕਾ ਚੰਡੀਗੜ੍ਹ ਦੇ ਨੇੜੇ ਸੀ, ਇਸ ਕਰਕੇ ਇੱਥੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦਾ ਆਪਾਂ ਨੂੰ ਪਤਾ ਰਿਹਾਇਸ਼ ਵੀ ਚੰਡੀਗੜ੍ਹ, ਸੀਐਮ ਹਾਊਸ ਉੱਥੇ ਆ। ਤੇ ਜਿਹੜਾ ਕੋਈ ਐਮਐਲਏ ਬਣਦਾ ਉਹ ਚਾਹੁੰਦਾ ਕਿ ਐਮਐਲਏ ਮੈਂ ਬਣਿਆ ਤੇ ਮੈਂ ਜਵਾਕ ਲੋਕਾਂ ਨੂੰ ਜਵਾਬਦੇਹ ਆ, ਤੇ ਜੇ ਕੋਈ ਚੰਗਾ ਕੰਮ ਕਰੂੰਗਾ ਉਹ ਵੀ ਮੇਰਾ ਨਾਂ ਲੱਗਣਾ, ਜੇ ਕੋਈ ਮਾੜਾ ਕੰਮ ਹੋਊਗਾ ਉਹ ਵੀ ਮੇਰਾ ਨਾਂ ਲੱਗਣਾ। ਪਰ ਇਹ ਅਮੀਰਾਂ ਦਾ ਸ਼ਹਿਰ ਆ, ਤਕੜਿਆਂ ਦਾ ਸ਼ਹਿਰ ਆ, ਬਹੁਤ ਸਾਰੇ ਲੋਕ ਸੀ ਜਿਹੜੇ ਸੀਐਮ ਦੇ ਬਹੁਤ ਨਜ਼ਦੀਕ ਸੀ। ਇਸ ਕਰਕੇ ਹੁੰਦਾ ਕੀ ਸੀ, ਜੇ ਕੋਈ ਮੁੱਖ ਮੰਤਰੀ ਦਾ ਕਰੀਬੀ ਆ ਤੇ ਉਹ ਜ਼ਾਹਿਰ ਜਿਹੀ ਗੱਲ ਆ ਅਫਸਰਾਂ ਦੇ ਉੱਤੇ ਉਹ ਰੋਬ ਝਾੜੂਗਾ, ਅਫਸਰ ਉਹਦੀ ਗੱਲ ਸੁਣਨਗੇ, ਕਿਉਂਕਿ ਐਮਐਲਏ ਤੋਂ ਬਹੁਤ ਉੱਤੇ ਹੁੰਦਾ ਮੁੱਖ ਮੰਤਰੀ। ਗਰਾਰੀ ਇੱਥੇ ਫਸਦੀ ਸੀ। ਬੀਬਾ ਜੀ ਕਹਿੰਦੇ ਸੀ ਵੀ ਮੈਂ ਵੋਟਾਂ ਲੈਣੀਆਂ, ਮੈਨੂੰ ਲੋਕਾਂ ਨੇ ਚੁਣਿਆ, ਪਾਰਲੀਮੈਂਟ ਦਾ ਇਲੈਕਸ਼ਨ ਲੰਘਿਆ, ਜਿਹੜੇ ਲੋਕਾਂ ਨੇ ਵਿਰੋਧੀਆਂ ਦੇ ਨਾਲ ਰਲ ਕੇ ਆਮ ਆਦਮੀ ਪਾਰਟੀ ਨੂੰ ਹਰਾਉਣ ਦਾ ਕੰਮ ਕੀਤਾ, ਜੇਕਰ ਉਹੀ ਜਾ ਕੇ ਅਫਸਰਾਂ ਦੇ ਉੱਤੇ ਮਿਲਣ ਤੇ ਇਹ ਸਾਬਤ ਕਰਨ ਕਿ ਉਹਨਾਂ ਦੀ ਚੱਲਦੀ ਬਹੁਤ ਆ, ਤੇ ਫਿਰ ਐਮਐਲਏ ਦੀ ਤੁਹਾਨੂੰ ਪਤਾ ਵੁੱਕਤ ਕਿੰਨੀ ਕੁ ਰਹਿ ਜਾਂਦੀ ਆ। ਸਭ ਤੋਂ ਵੱਡਾ ਕਾਰਨ ਇਹ ਸੀ, ਐਮਐਲਏ ਨੂੰ ਸਾਈਡਲਾਈਨ ਕਰਕੇ ਉਹਦੇ ਹੱਥੋਂ ਕੰਟਰੋਲ ਖੋਹ ਕੇ ਆਮ ਜਿਹੜੇ ਉੱਥੋਂ ਦੇ ਜਿਹੜੇ ਤਕੜੇ ਲੋਕ ਆ, ਜਿਹੜੇ ਰਾਜਨੀਤੀ ਭਾਵੇਂ ਦੂਜੀਆਂ ਪਾਰਟੀਆਂ ਨਾਲ ਆ, ਪਰ ਉਹਨਾਂ ਦੀਆਂ ਨਜ਼ਦੀਕੀਆਂ ਤੁਹਾਨੂੰ ਪਤਾ ਹੀ ਆ ਅਫਸਰਾਂ ਦੇ ਨਾਲ, ਵੱਡੇ ਅਫਸਰਾਂ ਦੇ ਨਾਲ, ਮੁੱਖ ਮੰਤਰੀ ਨਾਲ ਹੁੰਦੀਆਂ, ਉਹਨਾਂ ਕਰਕੇ ਐਮਐਲਏ ਨੂੰ ਅਣਗੌਲਿਆ ਕੀਤਾ ਜਾ ਰਿਹਾ ਸੀ। ਐਮਐਲਏ ਚਾਹੁੰਦੀ ਸੀ ਕਿ ਜੇ ਮੈਂ ਹਲਕੇ ਨੇ ਮੈਨੂੰ ਚੁਣਿਆ ਤੇ ਭਾਈ ਮੇਰੀ ਜਵਾਬਦੇਹੀ ਆ, ਸਤਾਈ 'ਚ ਮੈਂ ਵੋਟਾਂ ਮੰਗਣੀਆਂ, ਤੇ ਜੇ ਮੈਂ ਕਿਸੇ ਦਾ ਕੋਈ ਕੰਮ ਕਰਾਉਂਗੀ ਤਾਂ ਫੇਰ ਹੀ ਅਗਲਾ ਮੈਨੂੰ ਉਹ ਵੋਟ ਪਾਊਗਾ। ਜੇਕਰ ਕੰਮ ਕਾਂਗਰਸੀ ਕਰਾਈ ਜਾਣਗੇ ਤੇ ਭਾਈ ਅਹਿਸਾਨ ਤਾਂ ਉਹਨਾਂ ਦਾ ਹੁੰਦਾ, ਸਰਕਾਰ ਭਾਵੇਂ ਸਾਡੀ ਆ। ਸਭ ਤੋਂ ਵੱਡਾ ਕਾਰਨ ਇਹ ਸੀ। ਜਦੋਂ ਅਮਨ ਅਰੋੜਾ ਜੀ ਗਏ, ਬੀਬੀ ਨੇ ਇਹੀ ਰੱਖਿਆ ਕਿ ਮੈਂ ਭਾਈ ਐਮਐਲਏ ਆ ਤੇ ਅਫਸਰਾਂ ਮੇਰੇ ਆਖੇ ਨਹੀਂ ਲੱਗਦੇ ਤੇ ਮੈਨੂੰ ਘੁੱਟਣ ਮਹਿਸੂਸ ਹੁੰਦੀ ਆ, ਮੈਂ ਅਸਤੀਫਾ ਦੇਤਾ।